ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਸੁਣ ਕੇ ਕੌਮੀ ਗ੍ਰੰਥ ਸਤਿਗੁਰੂ ਧਰਤੀ ਦੇ ਭਗਵਾਨ, ਬਖਸ਼ੀ ਜਾਂਦੇ ਸ਼ਕਤੀਆ ਸਤਿਗੁਰੂ ਸ਼ਕਤੀਵਾਨ। ਸਤਿਗੁਰੂ ਪਿਆਰੇ ਬਖਸ਼ ਕੇ ਖੁੱਲ੍ਹੇ ਦਿਲ ਵਰਦਾਨ, ਬਹਿ ਕੇ ਫਿਰ ਇਕਾਂਤ ਵਿੱਚ ਲੱਗੇ ਗੁਰ ਫਰਮਾਨ। ਕਹਿੰਦੇ ਬੇਟਾ ਜੋ ਲਿਖਿਆ ਤੂੰ ਇਹ ਕੌਮੀ ਇਤਿਹਾਸ, ਆਦਿ ਸਮੇਂ ਤੋਂ ਅੱਜ ਤੱਕ ਮਿਲਦਾ ਰਹੂ ਇਸ ਵਿੱਚੋਂ ਪ੍ਰਕਾਸ਼। ਲਿਖਿਆ ਬੜੇ ਲਿਖਾਰੀਆ ਰਾਤ ਉਨੀਂਦੇ ਝੱਲ, ਪਰ ਤੇਰੇ ਵਰਗੀ ਸੱਚੀ ਕਿਸੇ ਨੀ ਕੀਤੀ ਗੱਲ। ਤੇਰੇ ਇਸ ਗ੍ਰੰਥ ਦੀ ਪੂਰਨ ਕਥਾ ਕਥ, ਆਦਿ ਕਵੀ ਭਗਵਾਨ ਦਾ ਤੇਰੇ ਸਿਰ ਤੇ ਹੱਥ। ਕਲਮ ਤੇਰੀ ਇਹ ਕਰੇਗੀ ਕੁੱਲ ਮੁਸ਼ਕਲ ਹੱਲ, ਗੁਰੂ ਵਾਲਮੀਕ ਭਗਵਾਨ ਨੇ ਤੈਨੂੰ ਬਖਸ਼ਿਆ ਬਲ। ਅਸਲ ਬਸ਼ਿੰਦੇ ਭਾਰਤੀ ਆਦਿਵਾਸੀਏ ਕੁੱਲ, ਅਸਲੀ ਵਿਰਸਾ ਆਪਣਾ ਭੁੱਲ ਵਿੱਚ ਗਏ ਸਨ ਭੁੱਲ। ਸਾਡਾ ਇਹ ਵਿਸ਼ਵਾਸ ਹੈ ਤੂੰ ਲਿਖਿਆ ਹੈ ਜੋ, ਤੇਰੇ ਕਾਲੇ ਅੱਖਰ ਜੱਗ ਵਿੱਚ ਵੰਡਣੀ ਲੋ। ਆਦਿਵਾਸੀ ਇਸ ਭਾਰਤ ਦੇ ਅਸਲੀ ਵਾਰਸ ਜੋ, ਕਦੇ ਇਹਨਾਂ ਦੇ ਗਿਆਨ ਤੋਂ ਜੱਗ ਲੈਂਦਾ ਸੀ ਲੋ। ਦੁਨੀਆ ਅੰਦਰ ਆਦਿਵਾਸੀਏ ਇੰਨੇ ਸਨ ਬਲਵਾਨ, ਪਹਿਣ ਪੁਆਂਦੀ ਇਹਨਾਂ ਦੇ ਯੋਧੇ ਸ਼ਕਤੀਵਾਨ। ਕਦੇ ਸਮਾਂ ਸੀ ਇਹਨਾਂ ਦੇ ਜੋ ਯੋਧੇ ਵਰਿਆਮ, ਧਰਤੀ ਅੰਬਰ ਉਹਨਾਂ ਨੂੰ ਕਰਦਾ ਸੀ ਪ੍ਰਣਾਮ। ਰਾਜ ਭਾਗ ਸੀ ਇਹਨਾਂ ਦਾ ਜਿਸ ਦੀ ਨਹੀਂ ਮਿਸਾਲ, ਭਾਈਚਾਰਾ ਸਭਿਅਤਾ ਸਭੇ ਸਾਂਝੀਵਾਲ। ਜਿਉਂ-ਜਿਉਂ ਸਤਿਗੁਰ ਦੱਸਦੇ ਆਦਿ ਸਮੇਂ ਦੇ ਹਾਲ, ਤਿਉਂ-ਤਿਉਂ ਰੌਸ਼ਨ ਦਾਸ ਦੇ ਹੁੰਦੇ ਜਾਣ ਖਿਆਲ। ਸ਼ਕਤੀ ਬਖਸ਼ੀ ਸਤਿਗੁਰਾ ਦਿਲ ਨੂੰ ਦਿਸ ਪਿਆ ਰਾਹ, ਲਿਖਣ ਲਈ ਇਤਿਹਾਸ ਨੂੰ ਵਧਦਾ ਗਿਆ ਉਤਸ਼ਾਹ। ਹਮਲਾ ਕਰਕੇ ਆਰੀਆ ਸਾਨੂੰ ਕੀਤਾ ਜਿਹਾ ਕਮਜ਼ੋਰ, ਵਿੱਚ ਗਰੀਬੀ ਭੁੱਲ ਗਏ ਅਸੀਂ ਕੁੱਲ ਅਣਖਾਂ ਦੇ ਲੋਰ। ਭੁੱਲਿਆ ਵਿਰਸਾ ਆਪਣਾ, ਭੁੱਲ ਗਿਆ ਇਕਬਾਲ, ਰਾਜ ਭਾਗ ਇਤਿਹਾਸ ਦੇ ਭੁੱਲ ਗਏ ਜਾਹੋ ਜਲਾਲ। ਕੀਤੇ ਜ਼ੁਲਮ ਦਰਿੰਦਿਆਂ ਜੋ ਆਦਿਵਾਸੀਆਂ ਨਾਲ, ਖੰਡਰ ਦੱਸਦੇ ਪਏ ਨੇ ਰੋ ਰੋ ਆਪਣਾ ਹਾਲ। ਅਸਲ ਬਸਿੰਦੇ ਭਾਰਤੀ ਜਦ ਤੋਂ ਹੋਏ ਗੁਲਾਮ, ਤਦ ਤੋਂ ਆ ਕੇ ਆਰੀਆ ਦਿੱਤਾ ਬਦਲ ਨਿਜ਼ਾਮ। ਪੁਰੋਹਿਤਵਾਦੀਆਂ ਬ੍ਰਾਹਮਣਾਂ ਬੁਰੀ ਭਾਵਨਾ ਨਾਲ, ਆਦਿ ਸਮੇਂ ਦੀਆਂ ਪੁਸਤਕਾਂ ਜੋ ਸਨ ਸਾਂਝੀਵਾਲ। ਆਦਿਵਾਸੀਆਂ ਦਾ ਕੁੱਲ ਵਿਰਸਾ ਗ੍ਰੰਥਾਂ ਦਾ ਸ਼ਿੰਗਾਰ, ਸੁੱਟਿਆ ਖਾਰੇ ਸਾਗਰੀ ਦਿਲ ਵਿੱਚ ਖਾ ਕੇ ਖਾਰ।
ਜਾਂ ਅਗਨੀ ਵਿੱਚ ਸਾੜਿਆ ਜਾਂ ਖੂਹੀ ਸੁੱਟਿਆ ਜਾ ਹੋਇਆ ਜ਼ਿਕਰ ਉਸ ਨੂੰ ਕੀਤਾ ਗਿਆ ਤਬਾਹ। ਬਚੀ ਰਹੀ ਜੋ ਫਿਰ ਵੀ ਆਦਿ ਸਮੇਂ ਦੀ ਜਾਤ, ਜੁਗ ਗਰਦੀ ਦੀਆਂ ਜੰਗਾਂ ਅੰਦਰ ਹੋ ਗਈ ਕੁੱਲ ਬਰਬਾਦ। ਸਾਂਭਿਆ ਆਦਰ ਰਮਾਇਣ ਦਾ ਇਸ ਲਈ ਆਰੀਆ ਗਿਆਨ, ਇਸ ਵਿੱਚ ਲਿਖਿਆ ਰਾਜ ਪੁੱਤਰ ਹੈ ਆਦਿ ਕਵੀ ਭਗਵਾਨ। ਵੇਦ ਸੰਭਾਲੇ ਇਸ ਲਈ ਆਰੀਆ ਦੀ ਸੰਤਾਨ, ਵੇਦਾਂ ਵਿੱਚੋਂ ਲਿਖ ਲਵਾਂਗੇ ਆਪਣੇ ਲਈ ਵਿਗਿਆਨ। ਇਹ ਸਮਿਆਂ ਦਾ ਗੇੜ ਹੈ ਦੇਖੋ ਰੱਬ ਦੀ ਸ਼ਾਨ, ਮਾਲਕ ਬਣੇ ਗੁਲਾਮ ਨੇ ਡਾਕੂ ਹੁਕਮਰਾਨ। ਮਨੂ ਸਮ੍ਰਿਤੀ ਵਿਤਕਰਿਆਂ ਦੇ ਐਸੇ ਬਦਲੇ ਦਿਨ, ਧਰਮ ਬਦਲ ਗਏ ਪਰ ਨਾ ਬਦਲੇ ਜੋ ਵਹਿਮਾਂ ਦੇ ਜਿੰਨ। ਛੂਤ ਛਾਤ ਨੇ ਐਸਾ ਕੀਤਾ ਮਾਨਵਤਾ ਦਾ ਨਾਸ਼, ਸਾਂਝਾ ਦਾ ਜੁਗ ਇਸ ਦੁਨੀਆ ਨੂੰ ਮੁੜ ਨਾ ਆਇਆ ਰਾਸ। ਮਰੀਆਂ ਕਬਰਾਂ ਖੂਹ ਸਾਡੇ ਕੀਤੇ ਗਏ ਸਭ ਵੱਖ, ਬ੍ਰਾਹਮਣ ਮੁੱਲਾ ਫਾਦਰ ਦੀ ਸਾਨੂੰ ਰਹੀ ਘੂਰਦੀ ਅੱਖ। ਹੱਡੀ ਰਚੀ ਗੁਲਾਮੀ ਐਸੀ ਆਪਣਾ ਭੁੱਲ ਗਏ ਮੂਲ, ਰਾਜਾ ਜਿਹੜੇ ਧਰਮ ਦਾ ਅਸਾਂ ਕਰ ਲਿਆ ਧਰਮ ਕਬੂਲ। ਹਿੰਦੂਓ ਮੁਸਲਮਾਨ ਬਣੇ ਈਸਾਈ, ਪਰ ਜਾਤ ਰਹੀ ਨਾ ਗਈ ਲੁਕਾਈ। ਧਰਮ ਬਦਲਿਆ ਜਾਤ ਨਾ ਬਦਲੀ ਨਾ ਮੱਥੇ ਦੀ ਸਿਆਹੀ। ਗੁਰੂਆ ਪੀਰਾ ਸਾਂਝ ਦੀ ਮਾਲਾ ਲਾ ਲਾ ਟਿੱਲ ਪਰੋਈ, ਪਰ ਜਿਹੜੀ ਇੱਟ ਮਨੂ ਨੇ ਲਾਈ ਪੁੱਟ ਨਾ ਸਕਿਆ ਕੋਈ। ਮਨੂ ਸਮ੍ਰਿਤੀ ਇਹਨਾਂ ਭਰਿਆ ਹਿਰਦੀ ਜ਼ਹਿਰ ਵਿਸ਼ਾਲ, ਆਰੀਆਂ ਨੇ ਹਰ ਆਦਿਵਾਸੀ ਨੂੰ ਸਮਝਿਆ ਦਿਲੋਂ ਚੰਡਾਲ। ਛੂਤ ਛਾਤ ਨੇ ਇੱਕ ਦੇ ਦੂਜੇ ਨੂੰ ਸਾਨੂੰ ਕੀਤਾ ਇਹ ਇਹਨਾਂ ਦੂਰ, ਮਾਨਵਤਾ ਲਈ ਛੂਤ ਛਾਤ ਹੀ ਬਣ ਗਿਆ ਅੰਤ ਨਸੂਰ। ਨੀਤੀਵਾਨ ਬ੍ਰਾਹਮਣਾ ਸਾਡੀ ਚਿੱਤਰੀ ਜਿਹੀ ਤਸਵੀਰ, ਤਾੜਵਿਆਂ ਨੂੰ ਆਦਿਵਾਸੀਏ ਲੱਗ ਪਏ ਦਿਸਣ ਅਹੀਰ। ਉੱਪਰੋਂ ਬ੍ਰਾਹਮਣ ਜਗਤ ਦਿਖਾਵਾ ਕਰਦੇ ਰਹੇ ਜ਼ਰੂਰ, ਪਰ ਹਿਰਦਿਓਂ ਸ਼ੂਦਰ ਸਮਝ ਕੇ ਸਾਨੂੰ ਰੱਖਿਆ ਦਿਲ ਤੋਂ ਦੂਰ। ਆਦਿਵਾਸੀਏ ਕੌਮ ਸੀ ਇੱਕੋ ਧਰਮ ਈਮਾਨ, ਇੱਕੋ ਇਸ਼ਟ ਉਪਾਸਨਾ ਸ਼੍ਰੀ ਵਾਲਮੀਕ ਭਗਵਾਨ। ਸਾਂਝੀਆਂ ਰਸਮਾਂ ਭਾਈਚਾਰਾ ਸਾਂਝਾ ਇੱਕ ਅਸੂਲ, ਮਰਨਾ ਜੰਮਣਾ ਸ਼ਗਨ ਸ਼ਾਦੀਆਂ ਆਦਿ ਪੁਰਖ ਅਨੁਕੂਲ। ਜਿਨ੍ਹਾਂ ਨੇ ਇਸ ਸੰਸਾਰ ਨੂੰ ਬਖਸ਼ਿਆ ਰੱਬੀ ਗਿਆਨ, ਰਾਜਨੀਤੀਆਂ ਸੱਭਿਅਤਾ ਬਖਸ਼ੀ ਧਰਮ ਲਈ ਵਿਗਿਆਨ। ਜਿਨ੍ਹਾਂ ਦੇ ਸਨ ਝੂਲਦੇ ਝੰਡੇ ਸ਼ਾਹੀ ਨਿਸ਼ਾਨ, ਆਦਿਵਾਸੀਏ ਯੋਧੇ ਭੁੱਲ ਗਏ ਆਪਣੀ ਹੀ ਪਹਿਚਾਨ। ਟੁੱਟੀ ਪੀਂਘ ਹੁਲਾਰਿਓ ਐਸੀ, ਅਸੀਂ ਡਿੱਗ ਗਏ ਸਿਰ ਦੇ ਭਾਰ। ਸਕਿਆ ਕੋਈ ਨਾ ਸੂਰਮਾ ਸਾਨੂੰ ਮੁੜ ਪੈਰੀਂ ਖਲਿਹਾਰ। ਥਿੜਕੇ ਜਿਹੜੇ ਨਿਸ਼ਾਨਿਓਂ ਅਸੀਂ ਆਦਿਵਾਸੀ ਉਲਿਆ। ਵਿਰਸਾ ਸੱਭਿਅਤਾ ਆਪਣੀ ਅਸੀਂ ਸਭ ਕੁਝ ਲਿਆ ਭੁਲਾ। ਗਿਆਨਨਾਥ ਸਤਿਗੁਰ ਜੀ ਮੇਰੇ ਜੀਵਨ ਦਾਤੇ ਰੱਬ, ਜਿਨ੍ਹਾਂ ਆਦਿਵਾਸੀ ਇਤਿਹਾਸ ਦਾ ਗਿਆਨ ਸਿਖਾਇਆ ਸਭ। ਉਹਨਾਂ ਆਖਿਆ, ਬੇਟਾ ਪੂਰਨਾ ਸ਼੍ਰੀ ਵਾਲਮੀਕ ਭਗਵਾਨ, ਹਰ ਕਿਣਕੇ ਜਿਸ ਦੀ ਆਤਮਾ ਜੋ ਈਸ਼ਵਰ ਸ਼ਕਤੀਵਾਨ। ਸਾਡੇ ਤੇ ਕਰ ਬਖਸ਼ਿਸ਼ਾਂ ਸਾਥੋਂ ਸੇਵਾ ਲਈ ਭਗਵਾਨ। ਆਖਰ ਤੀਰਥ ਕੇਂਦਰੀ ਚਮਕਿਆ ਵਿੱਚ ਜਹਾਨ, ਤੇ ਤੈਨੂੰ ਦੇ ਕੇ ਆਦਿ ਕਵੀ ਨੇ ਕਵਿਤਾ ਦਾ ਵਰਦਾਨ। ਤੈਥੋਂ ਕੌਮੀ ਗ੍ਰੰਥ ਲਿਖਾਇਆ ਵਾਲਮੀਕ ਭਗਵਾਨ। ਆਦਿਵਾਸੀਆ ਭਾਰਤੀਆ ਦੀ ਬਣ ਕੇ ਅਸਲ ਜ਼ਬਾਨ, ਸੇਵਾ ਕਰ ਜਾ ਕੌਮ ਦੀ ਬਣ ਕੇ ਕਵੀ ਮਹਾਨ। ਅਸਲ ਬਸਿੰਦਿਆ ਹਿੰਦੀਆ ਦੀ ਜੋ ਜੱਗ ਵਿੱਚ ਹੈ ਸੀ ਸ਼ਾਨ, ਆਪਣੇ ਲਹੂ ਨਾਲ ਲਿਖ ਕੇ ਕਰ ਜਾ ਪੈਦਾ ਫੇਰ ਪਛਾਣ। ਕਰਕੇ ਕੌਮ ਸਮਾਜ ਦੇ ਰਿਸ਼ੀਆਂ ਜਿਹੇ ਕਿਰਦਾਰ, ਵਿਆਹ ਸੰਗਰਾਂਦਾਂ ਕੌਮੀ ਰਸਮਾਂ ਆਦਿ ਕਵੀ ਅਨੁਸਾਰ। ਤੈਨੂੰ ਬਖਸ਼ਿਆ ਮਾਣ ਹੈ ਗੁਰੂ ਵਾਲਮੀਕ ਭਗਵਾਨ, ਜੁਗਾਂ ਜੁਗਾਂ ਦੀ ਘਾਲਣਾ ਕਵਿਤਾ ਦਾ ਵਰਦਾਨ। ਕਵਿਤਾ ਕਲਾ ਪੈਗੰਬਰੀ ਇਹ ਈਸ਼ਵਰ ਦੀ ਦਾਤ, ਨਾ ਬਿਜ਼ਨਸ ਨਾ ਦਿਲ ਲੱਗੀ ਇਹ ਜ਼ਿੰਦਗੀ ਦੀ ਬਾਤ। ਕਵਿਤਾ ਮਸਤੀ ਪਿਆਰ ਦੀ, ਕਵਿਤਾ ਇੱਕ ਸਰੂਰ, ਕਵਿਤਾ ਰੱਬੀ ਨੂਰ ਹੈ, ਨੂਰੋਂ ਮਿਲੇ ਹਜੂਰ। ਕਵਿਤਾ ਲਿਖਾਰੀ ਸੰਤ ਜਨ ਇਹ ਦੁਨੀਆ ਦੇ ਜੋ ਹੱਡੀਆਂ ਦੀ ਅੱਗ ਬਾਲ ਕੇ ਜੱਗ ਵਿੱਚ ਕਰਦੇ ਲੋ। ਕਵੀ ਲਿਖਾਰੀ ਬਿਨਾਂ ਵੀਜ਼ਿਓ ਪਾਰ ਸਮੁੰਦਰੋਂ ਜਾ, ਦਿਲ ਅੱਖਰਾਂ ਵਿੱਚ ਭੇਜ ਕੇ ਲੈਣ ਪ੍ਰੀਤਾਂ ਪਾ। ਸਤਿਗੁਰ ਬਖਸ਼ਣ ਕਵੀ ਨੂੰ ਚਾਅ, ਸ਼ਬਦ ਸੁਰਤ ਦੀ ਰਾਸ। ਹੁੰਦਾ ਪ੍ਰਗਟ ਕਵੀ ਚੋਂ ਫਿਰ ਬ੍ਰਹਿਮੰਡ ਦਾ ਪ੍ਰਕਾਸ਼, ਜਿਸ ਨੇ ਜੱਗ ਨੂੰ ਬਖਸ਼ਿਆ ਕਵਿਤਾ ਦਾ ਵਰਦਾਨ। ਬਖਸ਼ ਸ਼ਕਤੀਆ ਭਗਤੀਆ ਸ਼੍ਰੀ ਵਾਲਮੀਕ ਭਗਵਾਨ, ਗਿਆਨਾਥ ਮਹਾਰਾਜ ਜੀ ਸ਼ਬਦ ਗੁਰੂ ਸਮਰੱਥ। ਇਸ ਨਿਰਧਨ ਨਿਰਮਾਨ ਤੇ ਰੱਖ ਸਿਰ ਬਖਸ਼ਿਸ਼ ਦਾ ਹੱਥ। ਤ੍ਰੈਲੋਕੀ ਦੇ ਪਾਤਸ਼ਾਹ ਦੁਖੀਆ ਦੇ ਅੰਗ ਪਾਲ, ਲਾ ਲਿਆ ਪੂਰਨ ਸਤਿਗੁਰਾ ਆਪਣੇ ਚਰਨਾਂ ਨਾਲ। ਦੋਹਰਾ। ਸ਼ੁਭ 21 ਦਿਨ ਹਾੜ ਦਾ, ਸੰਗਤਾਂ ਦੇ ਸਿਰ ਭਾਰ, ਤੀਰਥ ਉੱਤੇ ਪਹੁੰਚਿਆ ਸਤਿਗੁਰ ਦੇ ਦਰਬਾਰ। ਸੁਖਨਾ ਸੁਖ ਸੁਖ ਕਰਦੀਆਂ ਸੰਗਤਾਂ ਸਦਾ ਉਡੀਕ, ਸਤਿਗੁਰ 21 ਹਾੜ ਦੀ ਛੇਤੀ ਆਏ ਤਰੀਕ। ਜਿਉਂ-ਜਿਉਂ 21 ਹਾੜ ਦਾ ਹਿਰਦੀ ਜਾਏ ਚਾਅ, ਸੰਗਤਾਂ ਅੰਦਰ ਵਧਦਾ ਜਾਵੇ ਹੋਰ ਸਗੋਂ ਉਤਸ਼ਾਹ। ਸ਼ੁਭ ਦਿਹਾੜਾ ਪਿਆਰ ਜਿਸ ਦਿਨ ਗੁਰ ਗਿਆਨਨਾਥ ਮਹਾਰਾਜ ਪ੍ਰਗਟ ਹੋਏ ਸੰਸਾਰ ਤੇ ਰਿਸ਼ੀਆਂ ਦੇ ਸਰਤਾਜ। ਫੁੱਲਾਂ ਵੰਡੀ ਜੱਗ ਤੇ ਅਣਮਿਣਵੀਂ ਖੁਸ਼ਬੋ, ਮਾਨਾਂ ਵਾਲਿਓ ਸੂਰਜ ਚੜ੍ਹਿਆ ਅੰਬਰੀ ਪਹੁੰਚੀ ਲੋ। ਨਦੀਆਂ ਵਿੱਚੋਂ ਗੂੰਜਿਆ ਲਹਿਰਾਂ ਰਾਹੀਂ ਸੰਗੀਤ, ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਗਾਏ ਗੀਤ। ਚੰਦਰਮਾ ਨੇ ਚਾਂਦੀ ਦਿੱਤੀ ਪੰਡਾ ਮੂੰਹੀਂ ਖਿਲਾਰ, ਸੂਰਜ ਸੋਨਾ ਸੁੱਟ ਕੇ ਦਿੱਤੀ ਧਰਤ ਸ਼ਿੰਗਾਰ। ਮੋਤੀ ਵੰਡੇ ਸਾਗਰਾ ਖੁਸ਼ੀਆਂ ਵਿੱਚ ਅਨਮੋਲ, ਹੀਰੇ ਵੰਡੇ ਪਰਬਤਾ ਭਰ ਭਰ ਆਪਣੀ ਝੋਲ। ਕਲਮ ਦਾਸ ਦੀ ਕਵਿਤਾ ਲਿਖਦੀ ਇਉਂ ਰਹੀ ਮਹਿਕ ਖਿੰਡਾ, ਜਿਉਂ ਗੁਲਾਬ ਦਿਆਂ ਖੇਤਾਂ ਵਿੱਚੋਂ ਘੁੰਮ ਘੁੰਮ ਆਏ ਹਵਾ। ਧਰਤੀ ਅੰਬਰ ਪਿਆਰ ਵਿੱਚ ਤੁਰਦੇ ਮਿੱਠੀ ਚਾਲ, ਸਤਿਗੁਰ ਦੀ ਪ੍ਰਦੱਖਣਾ ਕਰਦੇ ਸ਼ਰਧਾ ਨਾਲ। ਗ੍ਰੰਥ ਲਿਖਦਿਆਂ ਗੁਰਾਂ ਦੇ ਜਿਉਂ-ਜਿਉਂ ਆਉਣ ਖਿਆਲ, ਅੱਖਰ ਤਿਉਂ-ਤਿਉਂ ਮੋਤੀ ਬਣ ਕੇ ਜੁੜਦੇ ਬਾਣੀ ਨਾਲ। ਸਤਿਗੁਰ ਬੈਠੇ ਤਖਤ ਤੇ ਦੁਖੀਆਂ ਦੇ ਅੰਗ ਪਾਲ, ਮੋਤੀ ਵੰਡਣ ਨਾਮ ਦੇ ਕਰਦੇ ਜਾਣ ਨਿਹਾਲ। ਸੰਗਤਾਂ ਹੁੰਮ ਹੁਮਾ ਕੇ ਆਈਆਂ ਇੰਜ ਵਿਸ਼ਾਲ, ਤੀਰਥ ਦੀ ਪ੍ਰਦੱਖਣਾ ਭਰ ਗਈ ਸੰਗਤਾਂ ਨਾਲ। ਸਤਿਗੁਰੂ ਆਪਣੇ ਪ੍ਰਗਟ ਦਿਨ ਤੇ ਦੇਖੋ ਰੱਬ ਦੀ ਸ਼ਾਨ, ਜੋ ਜੋ ਮੰਗਣ ਸੰਗਤਾਂ ਬਖਸ਼ ਰਹੇ ਵਰਦਾਨ। ਸਤਿਗੁਰ ਦੇ ਪ੍ਰਵਚਨ ਸਨ ਵੇਦਾਂ ਵਾਂਗ ਮਹਾਨ, ਦਿਲ ਸਾਗਰ ਪਿਆ ਮੋਤੀ ਵੰਡੈ ਜੀਭਾ ਕਰਦੀ ਦਾਨ। ਸਤਿਗੁਰ ਜਦ ਵੀ ਬੋਲਦੇ ਮਿੱਠੇ ਵਚਨ ਅਮੋਲ, ਏਦਾਂ ਜਾਪੇ ਆਦਿ ਪੁਰਖ ਜਿਉਂ ਬੋਲ ਰਹੇ ਖੁਦ ਬੋਲ। ਗੰਗਾ ਵਰਗੀ ਆਤਮਾ ਰਿਸ਼ੀਆਂ ਵਰਗੀ ਦੱਖ, ਬੈਠੇ ਜਾਪਣ ਸਤਿਗੁਰੂ ਸ੍ਰੀ ਵਾਲਮੀਕ ਪਰਤੱਖ। ਲੰਗਰ ਛਕਦੀਆਂ ਸੰਗਤਾਂ ਇਉਂ ਬੈਠੀਆਂ ਪਾਲੋ ਪਾਲ, ਜਿਉਂ ਮੱਕੀ ਦੇ ਦਾਣੇ ਹੁੰਦੇ ਲੱਗੇ ਛੱਲੀ ਨਾਲ। ਸਤਸੰਗ ਅੰਦਰ ਬੈਠੀਆਂ ਸੰਗਤਾਂ ਨਾਲ ਪਿਆਰ, ਦੇਵਪੁਰੀ ਦੇ ਵਾਂਗ ਸੀ ਸਤਿਗੁਰ ਦਾ ਦਰਬਾਰ। ਆਸਣ ਬੈਠੇ ਸਤਿਗੁਰੂ ਦੁਖੀਆਂ ਦੇ ਅੰਗ ਪਾਲ, ਪ੍ਰੇਮੀ ਕਰਦੇ ਚੌਰਸੀ ਹਿਰਦੇ ਸ਼ਰਧਾ ਨਾਲ। ਸੇਵਕ ਬੈਠਾ ਜੋੜ ਕੇ ਸਤਿਗੁਰ ਚਰਨੀ ਚਿੱਤ, ਸਾਧ ਸੰਗਤ ਜੋ ਭੇਟਾ ਕਰਦੀ ਪਾਉਂਦਾ ਗੋਲਕ ਵਿੱਚ। ਉਸ ਵੇਲੇ ਉਮਰ ਦਾਸ ਦੀ ਕੇਵਲ 16 ਸਾਲ, ਜੋਤ ਅਗੰਮੀ ਗੁਰਾਂ ਦੀ ਰੌਸ਼ਨ ਕੀਤੇ ਖਿਆਲ। ਬਿਰਤੀ ਜੁੜ ਗਈ ਦਾਸ ਦੀ ਐਸੀ ਕਵਿਤਾ ਸੰਗ, ਸਤਿਗੁਰ ਦੇ ਇਤਿਹਾਸ ਨੇ ਦਿੱਤਾ ਹਿਰਦਾ ਰੰਗ।
ਪਤਾ ਰਿਹਾ ਨਾ ਜਿਸਮ ਦਾ, ਹੋ ਗਈ ਰੂਹ ਮਲੰਗ। ਆਈ ਜਵਾਨੀ ਕਦੋਂ ਸੀ, ਗਈ ਕਦੋਂ ਸੀ ਲੰਘ, ਦੱਸਦੇ ਗੁਰ ਪ੍ਰਵਚਨਾਂ ਰਾਹੀਂ ਆਦਿ ਪੁਰਖ ਦੇ ਖਿਆਲ। ਸੰਗਤ ਸੁਣਦੀ ਗੁਰਾਂ ਨੂੰ ਹਿਰਦਿਓ ਮਨ ਚਿੱਤ ਨਾਲ। ਸਤਿਗੁਰੂ ਕਹਿੰਦੇ, ਪਿਆਰਿਓ, ਸੁਪਨਾ ਹੈ ਸੰਸਾਰ, ਕੇਵਲ ਕਰ ਦਾ ਨਾਮ ਹੈ ਭਵ ਸਾਗਰ ਤੋਂ ਪਾਰ। ਪੂਜਨੀਕ ਉਹ ਧਰਤ ਹੈ, ਪੂਜਨੀਕ ਅਸਥਾਨ, ਜਿੱਥੇ ਬਹਿ ਕੇ ਸੰਤ ਜਨ ਬਖਸ਼ਣ ਰੱਬੀ ਗਿਆਨ। ਧੰਨ ਉਹ ਪ੍ਰਾਣੀ ਜਿਸ ਦੇ ਪੱਲੇ ਸ਼ਬਦ ਸੁਰਤ ਦੀ ਰਾਸ, ਸ਼ਬਦ ਗੁਰੂ ਹੀ ਬਖਸ਼ਦਾ ਈਸ਼ਵਰ ਦਾ ਪ੍ਰਕਾਸ਼। ਜੇ ਪੂਰਬ ਹੋਵੇ ਲਿਖਿਆ, ਸ਼ਰਧਾ ਹੋਵੇ ਪਾਸ, ਸਤਿਗੁਰ ਜੀ ਫਿਰ ਬਖਸ਼ਦੇ ਸ਼ਬਦ ਸੁਰਤ ਦੀ ਰਾਸ। ਸੰਤ ਰੂਪ ਪਰਮੇਸ਼ਰੀ ਦੁਨੀਆ ਵਿੱਚ ਨਿਰਮਾਣ, ਸੰਤ ਜਨਾਂ ਦੇ ਸ਼ਬਦ ਹੀ ਈਸ਼ਵਰ ਦਾ ਫਰਮਾਨ। ਸਤਿਗੁਰ ਰੂਪ ਬ੍ਰਹਮ ਦਾ ਜੇਕਰ ਹੋਏ ਦਿਆਲ, ਜੋ ਕੁਝ ਪਿੰਡੇ ਸੋ ਬ੍ਰਹਮੰਡੇ ਸਤਿਗੁਰ ਦੇਨ ਦਿਖਾਲ। ਸ਼੍ਰੀ ਵਾਲਮੀਕ ਭਗਵਾਨ ਜੀ ਆਦਿ ਅੰਤ ਅਵਤਾਰ, ਖਾਲਕ ਪਾਲਕ ਜੀਆਂ ਦੇ ਸ੍ਰਿਸ਼ਟੀ ਸਿਰਜਣਹਾਰ। ਪ੍ਰਕਿਰਤੀ ਦੇ ਕਣ ਕਣ ਅੰਦਰ ਰੂਪ ਮਾਨ ਭਗਵਾਨ। ਕੇਵਲ ਦਿਲ ਦੀ ਅੱਖ ਚੋਂ ਦੇਖ ਸਕੇ ਇਨਸਾਨ। ਲਿਖ ਕੇ ਆਦਿ ਰਮਾਇਣ ਨੂੰ ਆਦਿ ਪੁਰਖ ਭਗਵਾਨ, ਬਖਸ਼ਿਸ਼ ਕਰ ਗਏ ਜੱਗ ਨੂੰ ਪੂਰਨ ਅਮਰ ਵਿਧਾਨ। ਜੁਗਾ ਜੁਗਾ ਤੋਂ ਪੁਰਸ਼ ਨੂੰ ਕਹਿੰਦੇ ਵੇਦ ਪੁਰਾਣ, ਜੇਕਰ ਹੁੰਦਾ ਜੀਵ ਹੈ ਜੀਵਨ ਦਾ ਕਲਿਆਣ। ਲੈ ਕੇ ਤਾਂ ਫਿਰ ਗੁਰਾਂ ਤੋਂ ਸ਼ਬਦ ਸੁਰਤ ਦੀ ਰਾਸ, ਕਰਨਾ ਪਊ ਹਰ ਸਵਾਸ ਸੰਗ ਸਿਮਰਨ ਤੇ ਅਭਿਆਸ। ਐੜਾ ਪਿੰਗਲਾ ਸੁਖਮਨਾ ਸ਼ਬਦ ਗੁਰੂ ਅਨੁਸਾਰ, ਨੌ ਦਰਵਾਜ਼ੇ ਬੰਦ ਕੀਤਿਆ ਦਸਵਾਂ ਦਿਸਦਾ ਦਸਵਾਂ ਦਵਾਰ। ਓਹੰਗ ਸੋਹੰਗ ਸ਼ਬਦ ਦੀ ਫਿਰ ਸ਼ਕਤੀ ਹੋਏ ਪ੍ਰਤੱਖ, ਨੌ ਖੰਡ ਕੁੱਲ ਬ੍ਰਹਮੰਡ ਜੋ ਫਿਰ ਦੇਖੇ ਤੀਜੀ ਅੱਖ। ਆਦਿ ਪੁਰਖ ਸੰਸਾਰ ਦੇ ਸ੍ਰੀ ਵਾਲਮੀਕ ਭਗਵਾਨ, ਮੁਕਤੀ ਖਾਤਰ ਜੀਵ ਨੂੰ ਬਖਸ਼ਿਸ਼ ਕਰ ਗਏ ਗਿਆਨ। ਜਿਸ ਧਰਤੀ ਤੇ ਹੋਵੰਦਾ ਮਹਾਂਪੁਰਸ਼ਾਂ ਦਾ ਵਾਸ, ਉਸ ਥਾਂ ਮੀਰੀਆ ਪੀਰੀਆ ਹਰ ਸ਼ਕਤੀ ਦਾ ਵਾਸ। ਮਹਾਂਪੁਰਸ਼ਾਂ ਦੀ ਜਿਸ ਥਾਂ ਬਹਿ ਕੇ ਸੰਗਤ ਕਰਨ ਮਨੁੱਖ, ਪੂਜੇ ਜਾਂਦੇ ਉਸ ਧਰਤ ਤੇ ਦੁਨੀਆ ਅੰਦਰ ਰੁੱਖ। ਸੰਤ ਪ੍ਰਭੂ ਦੇ ਲਾਡਲੇ, ਸੰਤ ਪ੍ਰਭੂ ਦੀ ਸ਼ਾਨ, ਸੰਤ ਜਨਾਂ ਦੇ ਚਰਨਾਂ ਉੱਤੇ ਝੁਕਦਾ ਹੈ ਅਸਮਾਨ। ਕਲਯੁਗ ਕਾਲੀ ਬਦਲੀ ਝੜ ਝੜ ਪੈਣ ਅੰਗਾਰ, ਸੰਤ ਨਾ ਹੁੰਦੇ ਜਗਤ ਵਿੱਚ ਸੜ ਜਾਂਦਾ ਸੰਸਾਰ।
ਰੁੱਖਾਂ ਵਾਂਗਰ ਸੰਤ ਜਨ ਹਰ ਦੁਖੀਏ ਦੀ ਥਾਂ, ਧੁੱਪੇ ਸੜਦੇ ਆਪ ਨੇ ਜੱਗ ਨੂੰ ਵੰਡਣ ਛਾਂ। ਸਾਧੂ ਸੰਤ ਮਹਾਤਮਾ ਮਹਾਪੁਰਸ਼ ਹਨ ਜੋ, ਦੀਵੇ ਵਾਂਗਰ ਆਪੀ ਸੜ ਕੇ ਜੱਗ ਵਿੱਚ ਕਰਦੇ ਲੋ। ਦੁਖੀਏ ਰੋਗੀ ਸੰਤ ਜਨਾਂ ਦੇ ਆਉਂਦੇ ਜਦ ਵੀ ਅਸਥਾਨ। ਸੰਤ ਜਨਾਂ ਦੀ ਭਗਤੀ ਦਾ ਫਲ ਦੁਖੀਆਂ ਦੀ ਕਲਿਆਣ। ਸੰਤ ਜਨਾਂ ਦੀ ਭਗਤੀ ਸਦਕਾ ਬਚਿਆ ਹੈ ਸੰਸਾਰ। ਜਿਤਨੇ ਜੀਵ ਬ੍ਰਹਮ ਦੇ ਸੰਤਾਂ ਦਾ ਪਰਿਵਾਰ। ਜਿਸ ਮਾਇਆ ਦੀ ਦੌੜ ਵਿੱਚ ਭੱਜ ਰਿਹਾ ਸੰਸਾਰ, ਉਹ ਸੰਤਾਂ ਦੀ ਚਰਨੀ ਡਿੱਗਦੀ ਹੋ ਹੋ ਸਿਰ ਦੇ ਭਾਰ। ਧੰਨ ਧੰਨ ਸਾਧੂ ਸੰਤ ਜਨ ਆਦਿ ਪੁਰਖ ਦੇ ਲਾਲ, ਨਾਮ ਨਾਲ ਜੋ ਜਗਤ ਨੂੰ ਜੋੜਨ ਈਸ਼ਵਰ ਨਾਲ। ਧੀਆਂ ਪੁੱਤਰ ਦੌਲਤਾਂ ਸਿਹਤਾਂ ਅਹੁਦੇ ਸ਼ਾਨ, ਭਗਤ ਜਨਾਂ ਨੂੰ ਬਖਸ਼ਦੇ ਸੰਤਾਂ ਦੇ ਵਰਦਾਨ। ਬੰਦਾ ਹੋਵੇ ਸ਼ਹਿਨਸ਼ਾਹ ਵਿਦਵਾਨ ਬਲਵਾਨ, ਸ਼ਬਦ ਗੁਰੂ ਬਿਨ ਫੇਰ ਵੀ ਹੁੰਦੀ ਨਹੀਂ ਕਲਿਆਣ। ਰੱਬ ਇੱਕ ਸ਼ਕਤੀ ਅਮਰ ਹੈ, ਅਮਰ ਉਸ ਦੀ ਦਖ। ਅਨੁਭਵ ਕੀਤਿਆ ਹਰ ਕਿਣਕੇ ਚੋਂ ਦਿਸਦੀ ਹੈ ਪ੍ਰਤੱਖ। ਈਸ਼ਵਰ ਨੂਰ ਬ੍ਰਹਮ ਦਾ ਸਦਾ ਅਮਰ ਬਲਵਾਨ, ਨਾ ਜੰਮਦਾ ਨਾ ਮਰਦਾ ਆਦਿ ਪੁਰਖ ਭਗਵਾਨ। ਉਹਦੇ ਜਿਹਾ ਉਹ ਆਪ ਹੈ, ਨਹੀਂ ਕੋਈ ਹੋਰ ਹਸੀਨ। ਪ੍ਰਕਿਰਤੀ ਨੂੰ ਸਾਜ ਕੇ ਉਸ ਵਿੱਚ ਹੋ ਗਿਆ ਲੀਨ। ਨਾ ਕੋਈ ਉਸ ਦਾ ਮਜ਼ਹਬ ਹੈ, ਨਾ ਕੋਈ ਉਸ ਦਾ ਰੰਗ, ਫਿਰ ਵੀ ਹਰ ਇੱਕ ਜੀਵ ਦੇ ਸਦਾ ਰਹੇ ਅੰਗ ਸੰਗ। ਅਨੁਭਵ ਕੀਤਿਆ ਪੁਰਸ਼ ਨੂੰ ਰੱਬ ਦਿਸਦਾ ਪ੍ਰਤੱਖ। ਦੇਖਣ ਵਾਲੀ ਪ੍ਰਭੂ ਨੇ ਜਿਸ ਨੂੰ ਬਖਸ਼ੀ ਅੱਖ। ਸਾਧੂ ਸੰਤ ਮਹਾਤਮਾ ਮਹਾਪੁਰਸ਼ ਅਵਤਾਰ, ਬਿਨਾਂ ਵਿਤਕਰੇ ਈਸ਼ਵਰ ਵਾਂਗਰ ਸਭ ਨੂੰ ਕਰਨ ਪਿਆਰ। ਪੀਰ ਪੈਗੰਬਰ ਦੁਖੀ ਦਿਲਾਂ ਦੀ ਸੁਣਦੇ ਜਦ ਅਰਦਾਸ, ਦੁਖੀਆ ਦੇ ਦਿਲ ਕਰ ਦਿੰਦੇ ਨੇ ਖੁਸ਼ੀਆਂ ਦਾ ਪ੍ਰਕਾਸ਼। ਲਾ ਸਮਾਧੀ ਜਿਨ੍ਹਾਂ ਨੇ ਹੋਣ ਕਮਾਏ ਜੋਗ, ਬੁੱਝਣ ਬੁੱਝਣ ਚਿਹਰਾ ਵੇਂਹਦਿਆਂ ਉਹ ਰੋਗੀ ਦੇ ਰੋਗ। ਦਿਲ ਤੇ ਲਿਖਿਆ ਪੜ੍ਹ ਲੈਂਦੇ ਨੇ ਜੋਗੀ ਪੁਰਸ਼ ਮਹਾਨ। ਜੋ ਅੱਖੀਆਂ ਦੀ ਬੋਲੀ ਜਾਣਨ ਹਿਰਦਿਆਂ ਦੇ ਲੁਕਮਾਨ। ਉਹ ਨਹੀਂ ਨਬਜ਼ਾਂ ਦੇਖਦੇ ਨਾ ਰੋਗੀ ਦੇ ਵੱਲ, ਰੋਗੀ ਦਾ ਪਰਛਾਵਾਂ ਦੱਸਦਾ ਹਰ ਰੋਗੀ ਦੀ ਗੱਲ। ਪੜ੍ਹ ਪੜ੍ਹ ਆਦਿ ਰਮਾਇਣ ਨੂੰ, ਪੜ੍ਹ ਪੜ੍ਹ ਵੇਦ ਗ੍ਰੰਥ, ਵਿਦਵਾਨਾਂ ਨੇ ਦੁਨੀਆ ਅੰਦਰ ਕਈ ਚਲਾ ਲਏ ਪੰਥ। ਇਹ ਸੰਤਾਂ ਦੇ ਚੋਜ ਨੇ, ਇਹ ਸੰਤਾਂ ਦਾ ਮਾਣ। ਜੋ ਕੁਝ ਕਹਿੰਦੇ ਸੰਤ ਨੇ, ਮੰਨ ਲੈਂਦਾ ਭਗਵਾਨ। ਇਹ ਖੁੱਲ੍ਹੇ ਬ੍ਰਹਿਮੰਡ ਵਿੱਚ ਜੋ ਜੋ ਸ਼ਕਤੀ ਖਾਸ, ਜਿਨ੍ਹਾਂ ਘਾਲੀ ਘਾਲਣਾ ਸਭ ਕੁਝ ਉਹਨਾਂ ਪਾਸ। ਸ਼ਕਤੀ ਦਾ ਬਲ ਬਖਸ਼ਦੀ ਭਗਤੀ ਸਦਾ ਹਜ਼ੂਰ। ਸੁੱਕੇ ਢੀਂਗਰ ਭਗਤੀਓ ਹੁੰਦੇ ਰਹੇ ਹਰੇ ਕਚੂਰ। ਅਜਰ ਅਮਰ ਤ੍ਰੈ ਕਾਲ ਵਿੱਚ ਸ੍ਰੀ ਵਾਲਮੀਕ ਭਗਵਾਨ। ਆਦਿ ਪੁਰਖ ਪਰਮਾਤਮਾ ਈਸ਼ਵਰ ਸ਼ਕਤੀਵਾਨ। ਜਲ ਬਿੰਬ ਧੰਧੂਕਾਰ ਚੋਂ ਪ੍ਰਗਟਿਆ ਜਿਸ ਸੰਸਾਰ। ਰਚ ਕੇ ਮੰਤਰ ਪ੍ਰਗਟ ਕਰ ਗਏ ਈਸ਼ਵਰ ਦਾ ਕਿਰਦਾਰ। ਸੂਰਜ ਤਾਰੇ ਚੰਦਰਮਾ ਧਰਤੀ ਤੇ ਅਸਮਾਨ। ਕਿਵੇਂ ਆਉਂਦੇ ਜ਼ਲਜ਼ਲੇ, ਕਿਵੇਂ ਆਉਣ ਤੂਫਾਨ। ਕਣ ਕਣ ਅੰਦਰ ਸ਼ਕਤੀ ਆ, ਹਰ ਸ਼ਕਤੀ ਦਾ ਭੇਤ। ਵੇਦਾਂ ਦਾ ਹਰ ਮੰਤਰ ਬਖਸ਼ੇ ਸ਼ਕਤੀ ਦਾ ਸੰਕੇਤ। ਵੇਦਾਂ ਵਿੱਚੋਂ ਪੜ੍ਹ ਪੜ੍ਹ ਕਰਦਾ ਗਿਆਨ ਪ੍ਰਾਪਤ ਜੱਗ। ਪੈਦਾ ਕਰ ਲਈ ਪੁਰਸ਼ ਨੇ ਬਰਫਾਂ ਵਿੱਚੋਂ ਅੱਗ। ਉਸ ਦਾ ਭੇਦ ਅਗੰਮ ਹੈ, ਕੀ ਜਾਣੇ ਇਨਸਾਨ। ਜਿਸ ਨੇ ਬ੍ਰਹਿਮੰਡ ਸਾਜਿਆ, ਜਾਣੇ ਖੁਦ ਭਗਵਾਨ। ਭਾਵੇਂ ਝੱਖੜ ਝੁੱਲਦੇ, ਭਾਵੇਂ ਆਉਣ ਤੁਫਾਨ, ਹੁਕਮ ਮਗਰ ਭਗਵਾਨ ਦਾ ਰਹਿੰਦਾ ਇੱਕ ਸਮਾਨ। ਪੀਰ ਪੈਗੰਬਰ ਔਲੀਏ ਲੇਖਕ ਤੇ ਵਿਦਵਾਨ, ਪ੍ਰਕਿਰਤੀ ਦੀ ਵਿਥਿਆ ਕੋਈ ਨਾ ਸਕਿਆ ਜਾਣ। ਮੰਤਰ ਗਏ ਉਚਾਰ ਜੋ ਸ੍ਰੀ ਵਾਲਮੀਕ ਭਗਵਾਨ। ਉਸ ਚੋਂ ਲੈਂਦਾ ਰੌਸ਼ਨੀ ਜੀਵਨ ਵਿੱਚ ਵਿਗਿਆਨ। ਜਿਸ ਥਾਂ ਬਹਿ ਕੇ ਸੰਤ ਜਨ ਦਮ ਦਮ ਜਪਦੇ ਨਾਮ, ਅਰਸ਼ੋਂ ਆ ਕੇ ਦੇਵਤੇ ਕਰਨ ਉੱਥੇ ਪ੍ਰਣਾਮ। ਸ੍ਰਿਸ਼ਟੀ ਦਾ ਹਰ ਜੀਵ ਹੀ ਸਮਿਆਂ ਦਾ ਪਾਬੰਦ, ਕਣ ਕਣ ਬੱਧਾ ਸਮੇਂ ਨੇ ਬੱਧੇ ਸੂਰਜ ਚੰਦ। ਕਾਰਨ ਸਮੇਂ ਤੇ ਮੌਤ ਦਾ ਆਵੇ ਜਦ ਅਸਥਾਨ, ਬੰਦਾ ਬੁਰਕੀ ਕਾਲ ਦੀ ਬਣ ਜਾਵੇ ਇਨਸਾਨ। ਸ਼ਬਦ ਗੁਰੂ ਸੰਗ ਬਣ ਜਾਂਦੀ ਚਾਰ ਸਵਾਸਾਂ ਦੀ ਤਰਤੀਬ। ਧਰਤੀਓਂ ਪਹੁੰਚਣ ਪੁਰਸ਼ ਜੋ ਅੰਬਰਾਂ ਤੀਕ। ਕਣ ਕਣ ਅੰਦਰ ਆਦਿ ਸਮੇਂ ਦਾ ਚਮਤਕਾਰ ਇਕਸਾਰ। ਬੰਦਾ ਬਣ ਜਾਏ ਦੇਵਤਾ ਜੇ ਜੀਵੇ ਬ੍ਰਹਮ ਅਨੁਸਾਰ। ਜਿਸ ਨੇ ਬ੍ਰਹਿਮੰਡ ਸਾਜਿਆ ਸਾਹਿਬ ਮੇਰਾ ਸਮਰੱਥ। ਜਿਉਣਾ ਮਰਨਾ ਜੰਮਣਾ ਸਭ ਕੁਝ ਉਸ ਦੇ ਹੱਥ। ਆਦਿ ਪੁਰਖ ਪਰਮਾਤਮਾ ਹੈ ਸਾਹਿਬ ਇਕਬਾਲ।
ਪੱਥਰਾਂ ਅੰਦਰ ਜੀਆਂ ਦੀ ਜੋ ਕਰਦਾ ਪ੍ਰਤਪਾਲ, ਜੋ ਦਾਤਾ ਸਰਬੱਤ ਦਾ ਜਿਸ ਨੇ ਬਖਸ਼ੇ ਪ੍ਰਾਣ। ਧੰਨ ਧੰਨ ਮਾਲਕ ਜੀਆਂ ਦਾ ਗੁਰੂ ਵਾਲਮੀਕ ਭਗਵਾਨ। ਭਗਤੀ ਦਾ ਬਲ ਬਖਸ਼ਦਾ ਸ਼ਕਤੀ ਅਤੇ ਸਰੂਰ, ਸੁੱਕੇ ਢੀਂਗਰ ਭਗਤੀਓ ਹੁੰਦੇ ਹਰੇ ਕਚੂਰ। ਇਹ ਸੰਤਾਂ ਦੇ ਚੋਜ ਨੇ, ਇਹ ਸੰਤਾਂ ਦਾ ਮਾਣ, ਜੋ ਕੁਝ ਕਹਿੰਦੇ ਸੰਤ ਨੇ ਮੰਨਦਾ ਹੈ ਭਗਵਾਨ। ਅਵਗਤ ਮਰ ਜਾਏ ਕੋਈ ਜੇ ਦੁਨੀਆ ਵਿੱਚ ਇਨਸਾਨ, ਘੁੰਮਦਾ ਰਹੇ ਉਹ ਵਿੱਚ ਹਵਾ ਬਣ ਕੇ ਭੂਤ ਮਸਾਣ। ਦੁੱਖ ਭੋਗਣ ਉਹ ਆਪ ਵੀ ਕਰਦੇ ਦੁਖੀ ਜਹਾਨ। ਸੱਚਾ ਸਤਿਗੁਰ ਸੱਚਾ ਉਹਨਾਂ ਦੀ ਕਰਦਾ ਹੈ ਕਲਿਆਣ। ਅਸੀਸ ਬਖਸ਼ ਕੇ ਸੰਤ ਜਨ ਜੇ ਦੇਵਣ ਦਿਲੋਂ ਦੁਆ, ਧੂਣੇ ਦੀ ਇੱਕ ਚੁਟਕੀਓ ਦਿੰਦੇ ਰੋਗ ਗਵਾ। ਨਜ਼ਰਾਂ ਪੁੱਟ ਕੇ ਜਿੱਧਰ ਵੀ ਦੇਖੋ ਵਿੱਚ ਸੰਸਾਰ, ਅਤੁੱਟ ਭੰਡਾਰੇ ਉਧਰੇ ਬਖਸ਼ੇ ਸਿਰਜਣਹਾਰ। ਹੈ ਪਰ ਭੁੱਖ ਮਨੁੱਖ ਦੀ ਕਰ ਗਈ ਇਉਂ ਪਰਵਾਜ, ਧਰਤੀ ਅੰਬਰ ਹਵਾ ਤੇ ਹਰ ਪਾਸੇ ਚਾਹੁੰਦਾ ਰਾਜ। ਅੰਨ੍ਹਿਆਂ ਕਰ ਗਈ ਪੁਰਸ਼ ਨੂੰ ਇਹ ਮਾਇਆ ਦੀ ਭੁੱਖ, ਬੰਦਿਓ ਰਾਖਸ਼ ਬਣ ਗਿਆ ਮਾਇਆ ਮਗਰ ਮਨੁੱਖ। ਜਿਸ ਨੇ ਜੀਵਨ ਬਖਸ਼ਿਆ, ਜਿਸ ਨੇ ਬਖਸ਼ੀ ਸ਼ਾਨ, ਭੁੱਲੀ ਮੌਤ ਮਨੁੱਖ ਨੂੰ ਭੁੱਲ ਗਿਆ ਭਗਵਾਨ। ਸਭ ਕੁਝ ਅੱਖੀਂ ਦੇਖਦਾ ਹਰ ਕੋਈ ਚੱਲਣ ਹਾਰ, ਮਾਪੇ ਕਰ ਗਏ ਕੂਚ ਨੇ ਤੁਰ ਗਏ ਮਿੱਤਰ ਯਾਰ। ਨਾਮ ਸਹਾਰਾ ਜੀਵ ਦਾ, ਨਾਮ ਨ ਜਿਸ ਦੇ ਪਾਸ, ਪੂਰਨ ਉਸ ਮਨੁੱਖ ਦਾ ਨਰਕਾਂ ਅੰਦਰ ਵਾਸ।